ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਇੰਡੀਆ ਵਰਸਸ ਇੰਗਲੈਂਡ ਦੇ ਵਿਚਕਾਰ ਚੱਲ ਰਹੀ ਐਂਡਰਸਨ ਤੇਂਦੁਲਕਰ ਟਰੋਫੀ ਦਾ ਪਹਿਲਾ ਮੈਚ ਭਾਰਤੀ ਟੀਮ ਹਾਰ ਚੁੱਕੀ ਹੈ। ਜੀ ਹਾਂ ਦੋਸਤੋ, ਪੰਜ ਸ਼ਤਕ ਤੇ ਫਿਰ ਵੀ ਹਾਰ ਗਈ। ਜੀ ਹਾਂ, ਲੀਡਸ ਟੈਸਟ 'ਚ ਭਾਰਤ ਨੇ ਇਤਿਹਾਸ ਰਚਿਆ ਪਰ ਨਤੀਜਾ ਹਾਰ ਰਿਹਾ। ਤੇ ਹੁਣ ਟੀਮ ਇੰਡੀਆ ਦੇ ਕੋਚ ਗੌਤਮ ਗੰਭੀਰ ਨੇ ਮੈਚ ਤੋਂ ਬਾਅਦ ਦਿੱਤਾ ਆਪਣਾ ਸਪਸ਼ਟ ਸੱਦਾ। ਉਹਨਾਂ ਨੇ ਕਿਹਾ ਕਿ ਸਿਰਫ ਸ਼ਤਕ ਨਹੀਂ, ਜਿੱਤ ਵੀ ਜ਼ਰੂਰੀ ਹੈ। ਗੰਭੀਰ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਨੇ ਕਿ ਪ੍ਰਦਰਸ਼ਨ ਵਧੀਆ ਹੋ ਸਕਦਾ ਹੈ, ਪਰ ਜੇ ਜਿੱਤ ਨਾ ਹੋਵੇ ਤਾਂ ਇਸ ਦਾ ਕੀ ਫਾਇਦਾ। ਉਹਨਾਂ ਨੇ ਕਿਹਾ ਕਿ ਸ਼ਤਕ ਲਗਾਣੀ ਚੰਗੀ ਗੱਲ ਹੈ, ਪਰ ਟੀਮ ਲਈ ਜਿੱਤ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਯਸ਼ਸਵੀ ਜੈਸਵਾਲ, ਗਿੱਲ, ਰਾਹੁਲ, ਪੰਤ ਇਹ ਸਾਰੇ ਵਧੀਆ ਖੇਡੇ, ਪਰ ਜਿੱਥੇ ਅਸਲ ਜੰਗ ਸੀ ਉੱਥੇ ਅਸੀਂ ਹਾਰ ਚੁੱਕੇ ਹਾਂ। ਜਸਪ੍ਰੀਤ ਬੁਮਰਾਹ ਦੀ ਗੇਂਦਬਾਜ਼ੀ ਕਾਬਿਲੇ ਤਾਰੀਫ ਹੈ, ਪਰ ਗੰਭੀਰ ਨੇ ਕਿਹਾ ਕਿ ਬੁਮਰਾਹ ਸਿਰਫ ਤਿੰਨ ਟੈਸਟ ਮੈਚ ਹੀ ਖੇਡਦੇ ਸਾਨੂੰ ਨਜ਼ਰ ਆਉਣਗੇ, ਉਹਨਾਂ ਦਾ ਵਰਕਲੋਡ ਸੰਭਾਲਣਾ ਵੀ ਕਾਫੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਕਿ ਹੋਰ ਨੌਜਵਾਨ ਤੇਜ਼ ਗੇਂਦਬਾਜ਼ਾਂ ਨੂੰ ਸਮਾਂ ਤੇ ਮੌਕਾ ਦਿਓ, ਜਿਵੇਂ ਕਿ ਪ੍ਰਸਿੱਧ ਠਾਕੁਰ ਜਾਂ ਸਿਰਾਜ, ਜੋ ਅਜੇ ਕੰਸਿਸਟੈਂਸੀ ਦੇ ਮਾਮਲੇ ਤੋਂ ਦੂਰ ਨੇ। ਨਿਚਲੇ ਕ੍ਰਮ ਦੀ ਜਿਹੜੀ ਖੇਡਣ ਦੀ ਪਾਰੀ ਸੀਗੀ, ਉਹ ਵੀ ਉਹਨਾਂ ਦਾ ਕਾਰਨ ਬਣੀ। ਉਹਨਾਂ ਨੇ ਕਿਹਾ ਕਿ ਪਹਿਲੀ ਪਾਰੀ 'ਚ 41 ਦੌੜਾਂ ਤੇ 7 ਵਿਕਟ ਗਿਰੇ, ਦੂਜੀ ਪਾਰੀ ਤੇ 31 ਦੌੜਾਂ ਤੇ 6 ਵਿਕਟ ਗਿਰੇ। ਗੰਭੀਰ ਨੇ ਕਹਿੰਦੇ ਨੇ ਕਿ ਪਲੇਅਰਸ ਫੇਲ ਹੋ ਜਾਂਦੇ ਨੇ, ਇਹ ਨਾਰਮਲ ਗੱਲ ਹੈ। ਕਪਤਾਨ ਸ਼ੁਭਮਨ ਗਿੱਲ ਨੇ ਆਪਣੇ ਪਹਿਲੇ ਟੈਸਟ 'ਚ ਸ਼ਾਨਦਾਰ ਸੈਂਚੁਰੀ ਮਾਰੀ। ਗੰਭੀਰ ਕਹਿੰਦੇ ਨੇ ਉਹਨਾਂ ਕੋਲ ਸਫਲ ਕਪਤਾਨ ਬਣਨ ਦੇ ਸਾਰੇ ਗੁਣ ਨਜ਼ਰ ਆਉਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਦਿਓ। ਚਲੋ ਹੁਣ ਗੱਲ ਕਰਦੇ ਹਾਂ ਕਿ ਮੈਚ ਦੇ ਵਿੱਚ ਕੀ ਇਤਿਹਾਸਕ ਮੂਮੈਂਟਸ ਤੇ ਰਿਕਾਰਡ ਬਣੇ। ਤੁਹਾਨੂੰ ਦੱਸ ਦਈਏ ਕਿ ਭਾਰਤ ਪਹਿਲੀ ਟੀਮ ਬਣ ਗਈ ਹੈ ਜਿਸ ਨੇ ਪੰਜ ਸ਼ਤਕ ਲਗਾ ਕੇ ਵੀ ਕੋਈ ਟੈਸਟ ਮੈਚ ਹਾਰਿਆ ਹੈ। ਇੰਗਲੈਂਡ ਨੇ ਚੌਥੀ ਪਾਰੀ 'ਚ 371 ਦੌੜਾਂ ਜਿਹੜੀਆਂ ਬਣਾਈਆਂ ਸਿਰਫ ਆਪਣੇ ਪੰਜ ਵਿਕਟਾਂ ਦੇ ਨਾਲ। ਜਿਹੜੇ ਬੈਨ ਡਕੇਟ ਸੀਗੇ ਤੇ ਕਰੌਲੀ ਦੇ ਵਿਚਕਾਰ 188 ਰਨਾਂ ਦੀ ਓਪਨਿੰਗ ਭਾਰਤੀ ਖਿਲਾਫ ਚੌਥੀ ਪਾਰੀ 'ਚ ਸਭ ਤੋਂ ਵੱਡੀ ਜਿਹੜੀ ਪਾਰਟਨਰਸ਼ਿਪ ਬਣੀ। ਬੈਨ ਡਕੇਟ ਨੇ 149 ਰਨ ਬਣਾ ਕੇ ਚੌਥੀ ਪਾਰੀ 'ਚ ਭਾਰਤ ਵਿਰੁੱਧ ਸਭ ਤੋਂ ਵੱਡਾ ਜਿਹੜਾ ਚੌਥੀ ਪਾਰੀ ਦਾ ਸਕੋਰ ਖੜ੍ਹਾ ਕਰ ਦਿੱਤਾ। ਹੈਰੀ ਬਰੁੱਕ, ਜਿਨ੍ਹਾਂ ਨੇ ਪਹਿਲੀ ਪਾਰੀ ਦੇ ਵਿੱਚ 99 ਦੌੜਾਂ ਬਣਾਈਆਂ ਤੇ ਦੂਜੀ ਪਾਰੀ ਦੇ ਪਹਿਲੀ ਗੇਂਦ ਤੇ ਆਊਟ ਹੋ ਗਏ। ਹੁਣ ਲੜੀ ਦਾ ਦੂਜਾ ਟੈਸਟ 2 ਜੁਲਾਈ ਤੋਂ ਬਰਮਿੰਘਮ ਦੇ ਵਿੱਚ ਹੋਵੇਗਾ। ਕੀ ਭਾਰਤੀ ਟੀਮ ਵਾਪਸੀ ਕਰਦੀ ਸਾਨੂੰ ਨਜ਼ਰ ਆਵੇਗੀ ਜਾਂ ਫਿਰ ਇੰਗਲੈਂਡ ਇੱਕ ਵਾਰ ਫਿਰ ਦਾ ਜਿੱਤ ਦਾ ਪਰਚਮ ਹਿਲਾਵੇਗੀ? ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਅਜੇ ਲਈ ਇਹ ਸੀ India versus England Leeds test ਦੀ ਪੂਰੀ ਕਹਾਣੀ। ਜੇ ਤੁਹਾਨੂੰ ਵੀ ਲੱਗਦਾ ਕਿ ਕਹਾਣੀ ਵਿੱਚ ਕੋਈ ਕਮੀ ਜਾਂ ਉਮੀਦ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੁਹਾਨੂੰ ਕੀ ਲੱਗਦਾ ਕਿ ਭਾਰਤੀ ਟੀਮ ਦੇ ਵਿੱਚ ਕਿਸੇ ਬਦਲਾਵ ਦੀ ਲੋੜ ਹੈ? ਜੇ ਹੈਗੀ ਹੈ ਤਾਂ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਸ਼ੁਭਮਨ ਗਿੱਲ, ਜੋ ਕਿ ਨੌਜਵਾਨ ਕਪਤਾਨ ਨੇ, ਭਾਰਤੀ ਟੀਮ ਜਿਹੜੀ ਟੈਸਟ ਟੀਮ ਹੈ ਉਸ ਨੂੰ ਪਹਿਲੀ ਵਾਰ ਲੀਡ ਕਰ ਰਹੇ ਨੇ ਤੇ ਸਭ ਤੋਂ ਵੱਡੇ ਦੌਰੇ ਦੇ ਉੱਤੇ ਕਰ ਰਹੇ ਨੇ। ਇੰਗਲੈਂਡ ਦੇ ਵਿੱਚ ਜਾ ਕੇ ਭਾਰਤੀ ਟੀਮ ਦੀ ਕਪਤਾਨੀ ਨੂੰ ਸੰਭਾਲਣਾ ਤੇ ਫਿਰ ਉਸ ਦੇ ਪਹਿਲੇ ਮੈਚ ਦੇ ਵਿੱਚ ਸ਼ਤਕ ਲਗਾਉਣਾ, ਫਿਰ ਉਸ ਤੋਂ ਬਾਅਦ ਸਾਰੇ ਨੌਜਵਾਨ ਉਮਰ ਦੇ ਖਿਡਾਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਯਸ਼ਸਵੀ ਜੈਸਵਾਲ ਨੇ ਸ਼ਤਕ ਲਗਾਇਆ, ਕੇਐਲ ਰਾਹੁਲ ਨੇ ਸ਼ਤਕ ਲਗਾਇਆ ਤੇ ਰਿਸ਼ਭ ਪੰਤ ਨੇ ਦੋ ਸ਼ਤਕ ਲਗਾਏ ਪਹਿਲੀ ਇਨਿੰਗ ਦੇ ਵਿੱਚ ਤੇ ਦੂਜੀ ਇਨਿੰਗ ਦੇ ਵਿੱਚ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਇਹ ਟੀਮ? ਕੀ ਇੰਡੀਆ ਟੀਮ ਇੱਕ ਵਾਰ ਫਿਰ ਤੋਂ ਸਾਨੂੰ ਵਾਪਸੀ ਕਰਦੀ ਨਜ਼ਰ ਆਵੇਗੀ? ਤਾਂ ਤੁਹਾਡੇ ਹਿਸਾਬ ਦੇ ਨਾਲ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਅੱਜ ਦੇ ਲਈ ਇੰਨਾ ਹੀ, ਹੁਣ ਦਵੋ ਜੀ ਇਜਾਜ਼ਤ, ਧੰਨਵਾਦ।